ਲਓ ਜੀ, ਆਪਾਂ ਲੱਗ ਪਏ ਛਿੜਕਣ ਪਾਣੀ ਤੇ ਫੁੱਲਾਂ ਬੂਟਿਆਂ ਨੂੰ ਸਾਰਿਆਂ ਨੂੰ ਪਾਉਣੇ ਆ। ਆਹ ਵੇਖੋ। ਸੁਣਾਓ, ਹੋਈ ਪਈ ਕਿ ਨਹੀਂ ਧੰਨ ਧੰਨ? ਹਾਂ, ਫੁੱਲਾਂ ਨੂੰ ਪਾਣੀ ਪਾਉਣੇ ਮੈਂ। ਲਓ ਜੀ ਦੋਸਤੋ, ਸਾਰੇ ਪਾਸੇ ਕਣਕਾਂ ਗਈਆਂ ਪੱਕ ਤੇ ਵਿਸਾਖੀ ਜਾਣੀ ਆਪਣੇ ਆ 13 ਅਪ੍ਰੈਲ ਨੂੰ। ਤੇ ਆਪਣੇ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਹੀ, ਗੁਪਤਸਰ ਸਾਹਿਬ ਵਿਖੇ ਵਿਸਾਖੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਤੇ ਉਹੀ ਪ੍ਰੋਗਰਾਮ ਇੱਥੇ ਚੱਲਦਾ ਪਿਆ, ਤਿਆਰੀ ਹੁੰਦੀ ਪਈ ਹੈ। ਕਿੱਡਾ ਗੁੱਛਾ ਕੇਲਿਆਂ ਦਾ ਲੱਗਾ ਹੋਇਆ। ਤੇ ਕੇਲਿਆਂ ਦੇ ਉੱਤੋਂ ਦੇ ਵਿਊ ਵੇਖੋ, ਬੱਦਲਾਂ ਦਾ ਕਿੰਨਾ ਸੋਹਣਾ ਆਉਂਦਾ ਪਿਆ, ਹਨਾ। ਗੁਰੂ ਘਰ ਰੌਣਕਾਂ। ਤੇ ਆਪਣੇ ਨਰੇਗਾ ਵਾਲੇ ਸੇਵਾਦਾਰ ਆਏ ਸੀ, ਕੱਲ੍ਹ ਵੀ ਆਏ ਸੀ ਤੇ ਪਰਸੋਂ ਵੀ ਆਏ ਸੀ, ਉਹਨਾਂ ਨੇ ਸਾਰੀ ਸਫਾਈ ਕਰਤੀ ਇੱਥੇ। ਤੇ ਆਹ ਪਾਸਾ ਵੀ ਤੁਹਾਨੂੰ ਦਿਖਾਉਣੇ ਆ। ਫੁੱਲ ਤਿਆਰੀ ਚੱਲਦੀ ਪਈ। ਆਹ ਵੇਖੋ, ਰਾਤੀਂ ਪਾਣੀ ਪਾਇਆ ਸੀ ਤੇ ਆਹ ਸੁੱਕ ਵੀ ਗਿਆ, ਚਿੱਟਾ ਥਾਂ ਹੋ ਗਿਆ। ਗਰਮੀ ਆ ਗਈ ਨਾ, ਹੁਣ ਇਹਨੇ ਰੋਜ਼ ਦਾ ਪਾਣੀ ਭਾਲਣਾ। ਤੇ ਤੁਹਾਨੂੰ ਦਿਖਾਉਣੇ ਆ ਅੰਦਰ ਦਾ ਮਾਹੌਲ, ਕੀ ਕੰਮ ਚੱਲਦਾ ਪਿਆ। ਆਹ ਨਿਸ਼ਾਨ ਸਾਹਿਬ। ਇੱਧਰ ਆਪਣਾ ਗੁਰਦੁਆਰਾ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ। ਗੁਰਦੁਆਰਾ ਬਾਬਾ ਗੁਪਤਸਰ ਸਾਹਿਬ ਜੀ। ਮੇਹਰ ਸਿੰਘ ਚਾਹ ਪਿਆਉਣ ਲੱਗਾ। ਜਸਵੀਰ ਸਿੰਘ ਗਿਆ ਚਲਾ ਚਾਹ ਦੀ ਸੇਵਾ ਕਰਕੇ। ਹਾਂਜੀ।
ਲਓ ਜੀ, ਲਿਆਓ ਇੱਥੇ ਚਾਹ ਆਪਾਂ ਛਕੀਏ।
ਛਕ ਲਓ, ਛਕ ਲਓ। ਸਾਰੇ ਜਣੇ ਆਪਦੇ ਗੱਲਾਂ ਲੱਗੇ ਹੋਏ ਨੇ, ਆਪਦੇ ਤੇ ਕੰਮ ਕੀਤੀ ਜਾਂਦੇ ਨੇ। ਮੇਹਰ ਸਿੰਘ, ਗਲਾਸ ਲਿਆ, ਗਲਾਸ, ਗਲਾਸ ਲਿਆ, ਇੱਥੇ ਬੈਠੋ ਵਿੱਚ ਭੁਜੀਆ ਖੋਲ੍ਹ।
ਭੁਜੀਆ।
ਭੁਜੀਆ।
ਆਹ ਲਓ ਜੀ, ਆਜੋ ਜੀ, ਗੁਰਦੁਆਰੇ ਦੀ ਸੇਵਾ ਚੱਲਦੀ ਏ।
ਸੇਵਾ ਚੱਲਦੀ ਪਈ ਏ, ਕੈਮਰੇ ਲੱਗਦੇ ਪਏ ਨੇ ਤੇ
ਜਾਂ ਗਲਾਸ ਤਾਂ ਲੈ ਆਓ ਸੇਵਾਦਾਰ।
ਉਹ ਵੀਰ ਆਪਣਾ ਕੈਮਰੇ ਲਾਉਣ ਫਿੱਟ ਕਰਦਾ ਪਿਆ। ਕਿਉਂ?
ਬੰਦਾ ਹੋ ਗਿਆ ਤੂੰ।
ਵਿਸਾਖੀ ਦਾ ਪ੍ਰੋਗਰਾਮ ਆ ਗਿਆ।
ਹਾਂਜੀ, ਆ ਭੁਜੀਆ।
ਸੁੱਖ ਸਿੰਘ, ਸਾਰੇ ਗਲਾਸ ਧੋ ਕੇ ਲੈ ਆ। ਹਾਂਜੀ।
ਮੇਹਰ ਸਿੰਘ ਲੱਗਾ ਭੁਜੀਏ ਦਾ ਮਹੂਰਤ ਕਰਨ। ਭੁਜੀਏ ਦਾ, ਭੁਜੀਏ ਦਾ। ਆ ਜਾ, ਆਇਆ ਉਧਰ, ਮੇਰੇ ਵੀਰ ਗੁੱਸਾ ਖਾ ਗਿਆ। ਗਲਾਸ ਫੇਰ ਇੱਕ ਲੈ ਕੇ ਆਇਆ।
ਭਰਾਵਾ, ਸਾਰੇ ਗਲਾਸ ਆਖੀ ਕਰਨ ਡਿਆ। ਤੂੰ ਚੰਗਾ ਸੇਵਾਦਾਰ।
ਇਹਦੀ ਅਨਬਾਕਸਿੰਗ ਕਰਦਾ ਪਿਆ ਇਹਨੂੰ ਮੈਂ।
ਆ ਲੈ।
ਬਾਹਰ ਲੈ, ਮੈਂ ਬਾਅਦ ਚ ਖੋਲਾਂ, ਪਹਿਲਾਂ ਗਲਾਸ ਲਿਆ ਯਾਰ ਭਰਾਵਾ।
ਇਹ ਹੁਣ ਦੱਸ ਨੱਪ ਕੇ ਬਹਿ ਗਿਆ ਹੁਣ। ਚੱਲ ਖੋਲ ਦੇ, ਕੁਛ ਨਹੀਂ ਹੁੰਦਾਗਾ। ਹਾਂ, ਮੂੰਗਫਲੀ ਗਿਰੀਆਂ ਵੀ।
ਮੂੰਗਫਲੀ ਵਾਲੀ ਗਿਰੀ।
ਬਾਬਾ ਹੱਥ ਚ ਗਲਾਸ ਫੜੀ ਬੈਠਾ, ਬਾਬਾ ਦਾ ਭੋਗ ਲਾਵੇ। ਉਹ ਆ ਜਾ ਛੇਤੀ।
ਭਰਾਵਾ ਲੈ ਆ ਗਲਾਸ। ਇੱਕ ਹੀ ਲਿਆਇਆ ਤੇ ਦੂਜੇ ਨੂੰ?
ਆਹ ਵੇ ਪਿਆ ਕੀ ਹੈ ਤੇਰੇ ਕੋਲ?
ਇੱਕ ਹੀ ਹੈ ਤੇ ਉਹ ਮੁੰਡੇ ਵਾਸਤੇ।
ਇੰਨੇ ਮੈਂ ਕਿੱਧਰੋਂ ਲਈ ਆਵਾਂ?
ਲਓ ਜੀ।
ਆ ਲਓ ਜੀ, ਭੁਜੀਆ ਖੁੱਲ ਗਿਆ।
ਖੁੱਲ ਗਿਆ ਭੁਜੀਆ। ਮੇਹਰ ਸਿੰਘ ਨੇ ਪਹਿਲੇ ਹੀ ਖੋਲਤਾ, ਉਹਨਾਂ ਨੂੰ ਫੋਨ ਕੱਢ ਲੈਣ ਦੇ।
ਬੰਦ ਕੀਤਾ, ਲੈ।
ਚੱਲ। ਇਹ ਖੋਲ ਦੇ, ਖੋਲ ਦੇ, ਆ ਲੈ। ਚੱਲ। ਆ ਲਓ ਜੀ।
ਆਓ ਜੀ।
ਇਹ ਆ ਭੁਜੀਆ। ਹਾਂ।
ਆ ਕੈਮਰੇ ਵਾਲੇ ਬਾਬਾ ਜੀ।
ਆ ਵੀਰ ਆਪਣਾ ਕੈਮਰੇ ਲਾਉਂਦਾ ਪਿਆ। ਆ ਜਾ ਪੁੱਤ, ਆ ਕੇ ਪਹਿਲਾਂ ਚਾਹ ਪੀ ਲਾ।
ਬਾਬਾ ਜੀ।
ਹੈਂ? ਆ ਜਾ, ਆ ਜਾ, ਚਾਹ ਪੀ ਲਾ, ਆ ਜਾ।
ਵੀਰ ਨੇ ਕੱਲ੍ਹ ਦੀ ਸੇਵਾ ਕੀਤੀ ਚੰਦੋਆ ਸਾਹਿਬ ਦੀ।
ਹਾਂਜੀ।
ਵਧੀਆ ਕਰਦੇ ਨੇ ਕੰਮ ਬਹੁਤ।
ਪੂਰਾ ਕੰਮ ਜੋਰਾਂ ਸ਼ੋਰਾਂ ਆ।
ਪਾਠ ਵੀ ਪੂਰਾ ਵਧੀਆ ਕਰਦੇ ਨੇ।
ਹਾਂਜੀ।
ਯਾਰ।
ਤੇ ਫੜ।
ਤੇ ਹੈਡ ਗੁਰਦੁਆਰੇ ਦੇ।
ਦਿਲ ਦਾ ਸਾਫ਼ ਹੋਣਾ ਚਾਹੀਦਾ ਬੰਦਾ।
ਹਾਂਜੀ, ਹਾਂਜੀ।
ਤੇ ਜਿਹੜਾ ਦਿਲ ਦਾ ਸਾਫ਼ ਹੈ ਬੰਦਾ, ਉਹਨੂੰ ਕੋਈ
ਭਾਈ ਜੀ, ਆਪਣਾ ਭਾਂਡਾ ਦੇ, ਚਾਹ ਪਾ ਕੇ ਦਈਏ।
ਕੋਈ ਵੀ ਗਲਾਸ ਚ ਪਾ ਦੇ। ਆ ਲੈ ਮੇਹਰ ਸਿੰਘ ਸੇਵਾ ਲੁੱਟਦਾ ਹੋਇਆ।
ਅੱਜ ਹੀ ਦੁੱਧ ਵਿੱਚ ਪੱਤੀ ਪਾਈ ਹੈ ਜੀ।
ਲਿਆਓ, ਲਿਆਓ ਮੇਰਾ।
ਜਸਵੀਰ ਸਿੰਘ ਚਾਹ ਫੜਾ ਕੇ ਤੇ ਗਿਆ ਚਲਾ।
ਸਵੇਰ ਦਾ।
ਇਹ ਨਾ ਬਾਅਦ ਚ ਐਂਡ ਵਾਲੇ ਚ ਹੋ ਗਏ ਨੇ।
ਆਪਣਾ ਵੀਰ ਸਵੇਰ ਦਾ ਚਾਹ ਨਹੀਂ ਪੀਤੀ ਸੀ ਆਪਣੇ
ਬਾਬਾ ਜੀ ਨੇ।
ਉਹ ਵਿਚਾਰਾ ਸਵੇਰ ਦਾ।
ਤੇ ਆ ਜੇ ਭੁਜੀਆ ਤੇ ਭੁਜੀਆ ਨਾ ਇੰਜ ਕਰਕੇ ਨਾ।
ਇੱਕ ਗੱਲ ਯਾਰ, ਸੰਗਤ ਚਾਹ ਨਹੀਂ ਲਿਆਉਂਦੀ ਬਾਬੇ ਵਾਸਤੇ।
ਇੰਜ ਕਰਕੇ ਤੇ ਇੰਜ ਕਰਕੇ ਤੇ ਫਿਰ ਇੰਜ ਖਾਣਾ।
ਕਿਵੇਂ ਖਾਣਾ?
ਇਹ
ਇੰਜ। ਪ੍ਰਸ਼ਾਦ ਹੈ ਆਪਣਾ ਵਾਹਿਗੁਰੂ ਦਾ।
ਵਿਸਾਖੀ ਦਾ ਪ੍ਰੋਗਰਾਮ ਹੈ ਤੇ ਪ੍ਰੋਗਰਾਮ ਤੇ ਤਿਆਰੀ ਫੁੱਲ ਚੱਲਦੀ ਪਈ ਹੈ। ਤੇ ਇੱਧਰ ਵੀਰ ਆਪਣਾ ਕੈਮਰੇ ਨਾ ਪਹਿਲੇ ਜਿਹੜੇ ਸੀ ਬਲੈਕ ਐਂਡ ਵਾਈਟ, ਤੇ ਵੀਰ ਆਪਣਾ ਇੱਧਰ ਇਹ ਲਾਉਂਦਾ ਪਿਆ, ਫਿੱਟ ਕਰਦਾ ਪਿਆ। ਸਾਰੇ ਕੈਮਰੇ ਹੀ ਨਵੇਂ ਲਵਾ ਤੇ ਨੇ, ਕਿਉਂ ਗੁਰਦੁਆਰੇ ਦੇ ਵਿੱਚ ਸੇਫਟੀ ਜ਼ਰੂਰੀ ਹੈ, ਠੀਕ ਨਾ? ਤੇ ਸਾਰਾ ਆਨਲਾਈਨ ਸਿਸਟਮ ਹੈ। ਉਂਝ ਤਾਂ ਪੱਕੇ ਪਹਿਰੇਦਾਰ ਨੇ ਇੱਥੇ ਰਾਤ ਨੂੰ, ਦਿਨੇ ਵੀ, ਤੇ ਫਿਰ ਵੀ ਇਹੀ ਆ ਨਾ, ਕੈਮਰੇ ਜ਼ਰੂਰੀ ਨੇ। ਤੇ ਆਹ ਇਹ ਡੋਂਗਲ ਆਪਣਾ, ਆਹ ਡੋਂਗਲ ਲਵਾ ਤਾ।
ਤੇ ਕੈਮਰੇ, ਕੈਮਰੇ, ਕੈਮਰੇ ਆ, ਕੈਮਰੇ ਨੇ। ਉਧਰ ਉਹ ਵੀਰ ਆਪਣਾ ਕੈਮਰਾ ਫਿੱਟ ਕਰਦਾ ਪਿਆ। ਤੇ ਆਹ ਚਾਹ ਪਾਣੀ ਛਕ ਲਿਆ ਨੇ ਸਾਰਿਆਂ ਨੇ। ਛਕ ਕੇ ਤੇ ਭੁਜੀਆ ਵੇਖ ਲਾ, ਮਿਹਰ ਸਿੰਘ ਦਾ ਕੰਮ ਵੇਖ, ਭੁਜੀਆ ਉਵੇਂ ਹੀ ਛੱਡ ਗਿਆ। ਧੰਨ ਧੰਨ ਹੋਈ ਪਈ। ਉਧਰ ਵੀਰ ਆਪਣਾ ਕੈਮਰਾ ਟੰਗਦਾ ਪਿਆ। ਸਾਰੇ ਪਾਸੇ ਹੀ ਕੈਮਰੇ ਕੈਮਰੇ ਕਰ ਦੇਣੇ ਨੇ। ਹਾਂਜੀ।
ਇੱਕ ਫੱਟਾ ਲਾਉਣਾ ਚਾਹੀਦਾ ਭਾਂਡੇ ਤੇ ਉੱਤੇ ਕਰਕੇ।
ਫੱਟਾ ਆਪਾਂ ਲਾ ਦਿੰਨੇ ਆਂ, ਕਰ ਲੈਨੇ ਵੀ। ਪਲਾਈ ਬੋਰਡ ਬਣਵਾ ਲਏ ਹੋਣੇ ਆ, ਐਂਗਲਾਂ ਲਾ ਗਏ ਨਾ।
ਜਾਲੀ ਵਾਲਾ।
ਤੇ ਵੀਰ ਆਪਣਾ ਇੱਧਰ ਸੇਵਾ ਕਰਦਾ ਪਿਆ, ਮਿਹਰ ਸਿੰਘ।
ਜਾਲੀ ਵਾਲਾ ਲਵਾ ਦਈਏ।
ਸਾਫ਼ ਕੀਤੀ ਆਉਂਦਾ ਗਲਾਸ। ਤੇ ਆਪਾਂ ਨਾ ਇੱਥੇ 4-5 ਫੁੱਟ ਦਾ ਲਾ ਦੇ, ਜਿੰਦੇ ਗਲਾਸ ਤੇ ਜਾਲੀ ਲਾ ਦਾਂਗੇ, ਲਾ ਦਿੰਦੇ।
ਜਾਲੀ ਹੁੰਦੀ, ਜਾਲੀ ਦੇ ਨਾਲ ਪਾਣੀ।
5-6 ਫੁੱਟ ਦਾ ਪੀਸ ਲਿਆ ਕੇ ਨਾ, 10, 7-8 ਫੁੱਟ ਦਾ ਇੱਥੇ ਆ ਜਾਣਾ ਵਧੀਆ।
ਬਸ ਇੰਨਾ ਕੁ ਹੋਵੇ।
ਹਾਂ, ਭਾਂਡੇ ਧੋਤੇ ਉੱਤੇ ਰੱਖੇ ਜਾਣ। ਇਹ ਤੇਰੀ ਗੱਲ ਨੋਟ ਕੀਤੀ ਜਵਾਨਾ, ਆਹ ਤੂੰ ਚੰਗੀ ਕੰਮ ਕੀਤਾ ਈ, ਜਿਹੜਾ ਸਾਨੂੰ ਚੇਤਾ ਕਰਾਤਾ। ਇਹ ਵੀ ਆਪਾਂ ਸਵੇਰੇ ਨਹੀਂ, ਸਵੇਰੇ ਬਣਵਾ ਲਿਆਵਾਂਗੇ ਤੇ ਪਰਸੋਂ ਲਿਆ ਕੇ ਆਪਾਂ ਇੱਥੇ ਫਿੱਟ ਕਰ।
ਪ੍ਰੋਗਰਾਮ ਤੋਂ ਪਹਿਲਾਂ ਪਹਿਲਾਂ ਇਹ ਆਪਾਂ ਹੱਲ।
ਤੈਨੂੰ ਆਖਤਾ ਜਦੋਂ ਹਾਜ਼ਰ ਹੋ ਜਾਏਗਾ। ਲਓ ਜੀ, ਇਸ ਤਰ੍ਹਾਂ ਨਿੱਕੇ ਨਿੱਕੇ ਕੰਮ ਹੁੰਦੇ ਨੇ, ਜਿਵੇਂ ਚੇਤੇ ਆ ਜਾਂਦਾ ਫਿਰ ਉਵੇਂ ਉਹੀ ਕੰਮ ਕਰ ਦਈਦਾ। ਤੁਹਾਨੂੰ ਬਾਹਰ ਵੀ ਮੈਂ ਵਿਖਾਉਣਾ, ਮੇਰਾ ਵੀਰ ਸੁੱਖ ਸਿੰਘ ਲੰਗੋਟੀਆ ਮੇਰਾ, ਲੰਗੋਟੀਆ ਮੇਰਾ, ਉਹ ਵੀ ਵੀਡੀਓ ਬਣਾਉਂਦਾ ਪਿਆ। ਵੀਰ ਮੇਰਾ ਵੀਡੀਓ ਬਣਾਉਂਦਾ ਪਿਆ। ਉਹ ਹਾਂ, ਮੈਂ ਅੱਗੇ ਆਣਾ ਪਿਆ, ਉਧਰ ਮੇਰਾ ਵੀਰ ਸੁੱਖੇ ਸੁੱਖੇ, ਦੋਵੇਂ ਸੁੱਖੇ ਸੁੱਖੇ, ਹਨਾ? ਹਾਂ, ਤੇ ਸੁੱਖੇ ਸੁੱਖੇ ਰਲ ਗਏ ਤੇ ਉਧਰ ਉਹ ਮੇਰੀ ਵੀਡੀਓ ਬਣਾਉਂਦਾ ਪਿਆ ਤੇ ਮੈਂ ਉਹਦੀ ਵੀਡੀਓ ਬਣਾਉਣਾ ਪਿਆ।
ਕੱਲ੍ਹ ਤੋਂ ਮੇਰਾ ਵੀਰ ਸਾਰੇ ਆਇਆ ਕਰੋ।
ਹਾਂਜੀ।
ਵੈਸੇ ਤਾਂ ਅੱਜ ਹੀ ਆਉਣ ਦਾ ਫਰਜ਼ ਬਣਦਾ ਸੀ।
ਹਾਂਜੀ।
ਟਾਈਮ ਲੱਗਦਾ, ਦਿਨ ਬਹੁਤ ਥੋੜ੍ਹੇ ਰਹਿ ਗਏ ਯਾਰ।
ਬਸ ਜੀ। ਤੇ ਆਹ ਦੇਖੋ ਕਿੰਨੇ ਵਧੀਆ ਕੇਲੇ ਲੱਗੇ ਨੇ, ਅੱਗੇ ਵੀ ਤੁਹਾਨੂੰ ਵਿਖਾਏ ਤੇ ਫੇਰ ਵਿਖਾਉਣਾ। ਤੇ ਇਹ ਆਪਾਂ ਹੁਣ ਪਕਾਉਣੇ ਆ। ਅੱਗੇ ਨਾ ਇੱਥੇ ਐ ਕੇਲੇ ਨਾਲ ਹੀ ਆ ਕੋਈ ਗੁੱਛਾ ਹੀ ਵੱਢ ਕੇ ਲੈ ਗਿਆ ਨਾਲੋਂ ਹੀ, ਉਹ ਨਾਲੋਂ ਇੱਧਰੋਂ ਲੈ ਗਿਆ ਵੱਢ ਕੇ। ਇੱਥੇ ਗੁਰਦੁਆਰੇ ਹੁੰਦੇ, ਚੱਲ ਪਕਾ ਦਿੰਦੇ, ਜਿਵੇਂ ਸੰਗਰਾਂਦ ਤੇ ਆਪਾਂ ਪਕਾ ਕੇ ਤੇ ਉਹਨਾਂ ਦਾ ਪ੍ਰਸ਼ਾਦ ਵੰਡਿਆ ਜਾਂਦਾ। ਗੁਰੂ ਘਰ ਤਾਂ ਇਹੋ ਹੀ ਹੁੰਦਾ, ਜਿਹੜੀ ਚੀਜ਼ ਗੁਰੂ ਘਰ ਦੀ ਹੁੰਦੀ, ਉਹ ਸਾਰਿਆਂ ਦੇ ਵਿੱਚ ਵੰਡੀ ਜਾਵੇ। ਤੇ ਜਦੋਂ ਲੋਕ ਚੋਰੀਆਂ ਕਰਦੇ ਨੇ, ਉਹ ਕੰਮ ਗਲਤ ਕਰ ਦਿੰਦੇ ਨੇ। ਚਲੋ, ਆਪੇ ਪ੍ਰਮਾਤਮਾ ਵਾਹਿਗੁਰੂ ਵੇਂਹਦਾ। ਅਗਲੀਆਂ ਗਰਮੀਆਂ ਨੂੰ ਆਹ ਵੀ ਆਪਣੇ ਜੋ ਰੁੱਖ ਲਾਏ ਨੇ, ਕੇਲੇ ਲਾਏ ਨੇ, ਸਾਰੇ ਛਾਂ ਹੀ ਛਾਂ ਹੋ ਜਾਣੀ। ਤੇ ਐ ਪਾਸੇ ਵੀ ਆਪਾਂ ਰਾਹ ਦੇ ਲਾਤੇ ਨੇ ਤੇ ਐ ਪਾਸੇ ਵੀ ਲਾਤੇ ਨੇ। ਸਫਾਈ ਵੇਖੋ ਕਿੰਨੀ ਵਧੀਆ ਹੋਈ ਪਈ। ਇਹ ਸੇਵਾਦਾਰ ਆਪਣੇ ਨਰੇਗਾ ਵਾਲੇ ਸੀ, ਉਹ ਵੀਰ ਭਰਾ ਤੇ ਭੈਣਾਂ ਆਈਆਂ ਨੇ, ਆਣ ਕੇ ਉਹਨਾਂ ਸੇਵਾ ਕੀਤੀ ਵਿਸਾਖੀ ਕਰਕੇ। ਤੇ ਆ ਬਾਬਾ ਜੀ ਨੇ ਵਿੱਚ ਹੀ ਕੱਦੂਆਂ ਦੀਆਂ ਵੱਲਾਂ ਲਾਤੀਆਂ। ਆਹ ਲੰਗੋਟੀਆਂ ਵਿੱਚ ਘਿਓ ਤੋਰੀਆਂ ਬਾਬਿਆਂ ਲਾਤੀਆਂ। ਚਲੋ ਬਾਬੇ ਫਿਰ ਇੱਥੇ ਸਬਜ਼ੀ ਵੀ ਬਣਾਉਣੀ ਹੁੰਦੀ ਨਾ।
ਉਹਨਾਂ ਆਪਦਾ ਰਾਸ਼ਨ ਪਾਣੀ ਸਾਰਾ ਤਿਆਰ ਕੀਤਾ। ਹਾਂਜੀ। ਤੇ ਮਿਹਰ ਸਿੰਘ ਆ ਵੇਖੋ, ਜਿਹੜੇ ਸੁੱਕੇ ਸਾਕੇ ਨਾ ਪੱਤੇ ਲਾਹੀ ਆਉਂਦਾ, ਪਰ ਇਹਦੇ ਕੋਲ ਲਹਿੰਦੇ ਨਹੀਂ ਪਏ ਗੇ। ਉਹ ਸਾਰੇ ਹੀ ਲਾਹ ਤਾ ਏ, ਗੁੱਸਾ ਖਾ ਗਿਆ ਈ।
ਸਾਰਾ ਨਾ ਲਾਹ ਦਈਂ।
ਹਾਂ, ਆਹ ਨਵਾਂ ਕੇਲਾ ਆਪਣਾ ਹੋਰ ਉੱਗ ਪਿਆ। ਤੇ ਆਹ ਜੀ ਗੰਨਾ, ਉਹ ਮੈਂ ਵਿਖਾਇਆ ਚੋਰੀ ਕੀਤਾ। ਇੱਧਰ ਵੇਖੀਂ ਲੰਗੋਟੀਆ, ਇੱਧਰ ਵੇਖ, ਗੰਨਾ ਵੇਖ ਕਿੰਨਾ ਵਧੀਆ ਹੈ ਨਾ। ਬੀਜਿਆ ਤੁਸੀਂ, ਬੀਜਿਆ ਤੇ ਫਿਰ ਚੁੱਪ ਹੋਵੋਗੇ ਤੁਸੀਂ।
ਤੁਸੀਂ ਚੁੱਪ ਹੋ ਗਏ।
ਇਹ ਮਹਾਰਾਜ ਦੇ ਘਰੇ ਜਿਹੜੀ ਚੀਜ਼ ਨਾ ਸਾਰੇ ਵੰਡ ਕੇ ਛਕਣਾ ਛਕਾਉਣਾ।
ਕੁੱਤੀ ਜਨਤਾ ਅੱਜ ਕੱਲ੍ਹ ਦੀ, ਏਡੇ ਲੋਕ ਹਰਾਮ ਦੇ ਨੇ। ਇੱਧਰ ਵੇਖ ਕਿਵੇਂ ਵੱਢਿਆ ਕੇਲਾ, ਇੱਧਰ ਪਿਆ ਤੁਹਾਨੂੰ ਵਿਖਾਈਏ।
ਹਾਂ, ਅਮਰ ਵੀ, ਆ ਉਧਰ ਵੇ। ਨਾਲੋਂ ਹੀ ਵੱਢ ਕੇ ਗੁੱਛਾ ਲੈ ਗਏ ਨੇ।
ਗੁੱਛਾ ਸੁੱਖਿਆ ਬੜਾ ਤਗੜਾ ਸੀ, ਇਹਦੇ ਨਾਲੋਂ ਦੁੱਗਣਾ ਸੀ।
ਇਹਦੇ ਨਾਲੋਂ ਦੁੱਗਣਾ ਸੀ ਤੇ ਵੇਖ ਲਾ, ਦੁਨੀਆ ਦੀ ਸਮਝ ਨਹੀਂ ਆਉਂਦੀ, ਗੁਰੂ ਘਰੋਂ ਚੋਰੀ ਕਰਨ ਲੱਗਿਆਂ ਨਹੀਂ ਰੋਕਦੇ।
ਇਹ ਗੁੱਛਾ ਤੇ ਉਹ ਗੁੱਛਾ ਰਲ ਕੇ ਤੇ ਸਾਰੀ ਸੰਗਤ ਨੇ ਵਾਧੂ ਛਕਣਾ।
ਵਾਧੂ ਛਕ ਲੈਣੇ।
ਠੀਕ ਹੈ, ਇਹ ਤਾਂ ਡੰਡ ਲਾਹ ਕੇ ਫੜ ਫੜ ਕੇ ਸਾਰੀ ਜਿਹਨੇ ਵੱਢਿਆ।
ਬਹੁਤ ਗਲਤ ਕੰਮ ਕੀਤਾ।
ਇਹਦੋਂ ਦੁੱਗਣਾ ਸੀ।
ਹਾਂਜੀ।
ਪਾਲ ਲਾ ਕੇ, ਮਸਾਲਾ ਲਾ ਕੇ ਇਹਨੂੰ ਪਕਾ ਦਈਏ।
ਹਾਂ, ਇਹ ਪਕਾ ਦਿੰਦੇ ਆਪਾਂ। ਇਹ ਇੱਥੋਂ, ਉਹ ਐਡਾ ਸੀ ਹੈ ਨਾ, ਇਹਦੇ ਇੰਨਾ ਸਾਰਾ ਭਰਿਆ ਇਹ ਗੁੱਛਾ ਵੱਡਾ ਹੈ, ਇਹ ਛੋਟਾ ਥੋੜ੍ਹਾ।
ਇੱਕ ਕੇਲਾ ਵਿੱਚੋਂ ਲਾਹ ਕੇ ਲੈ ਗਏ ਕੋਈ।
ਕੋਈ ਤੋੜਤਾ ਹੋਣਾ, ਸ਼ਰਾਰਤ ਲੋਕੀ ਨਹੀਂ ਕਰਨੋਂ ਹਟਦੇ ਗੇ।
ਨਹੀਂ, ਨਹੀਂ।
ਨਹੀਂ, ਉਹ ਨਹੀਂ ਲੱਥੇ ਗੇ। ਪਰ ਮੈਂ ਹਿਸਾਬ ਲਾਇਆ ਸੀ ਵੀਰ ਮੇਰਿਆ, ਲੋਕੀ ਨਾ ਸ਼ਰਾਰਤ ਕਰਨੋਂ ਨਹੀਂ ਹਟਦੇ ਗੁਰੂ ਘਰੋਂ ਵੀ।
ਯਾਰ, ਗੁਰੂ ਘਰ ਵੀ ਨਹੀਂ ਟਲਦੇ।
ਨਹੀਂ ਟਲਦੇ ਗੇ। ਤੇ ਇਹ ਆਪਾਂ ਨਾ ਮਸਾਲਾ ਲੈ ਕੇ ਆਵਾਂਗਾ, ਮਸਾਲਾ ਲੈ ਕੇ ਆਵਾਂਗੇ ਤੇ ਫਿਰ ਆਪਾਂ ਪਕਾ ਦੇਣੇ ਇਹਨੂੰ।
ਹਾਂ, ਟੋਕਰੀ ਦੇ।
ਹਾਂ, ਠੀਕ ਨਾ?
ਪੈਲ ਲਾਉਣੀ ਪੈਣੀ ਆ।
ਹੈਂ?
ਪੈਲ ਲਾਉਣੀ ਪੈਣੀ ਆ।
ਪੈ ਲਾ ਦਾਂਗੇ ਟੋਕਰੇ 'ਚ ਆਪਾਂ, ਇੱਥੇ ਲਾ ਦਾਂਗੇ ਤੇ ਲਿਆ ਕੇ ਇਹਨੂੰ ਢੱਕ ਦਾਂਗੇ, ਮਸਾਲਾ ਰੱਖ ਕੇ ਨਾ ਵਿੱਚ।
ਭੋਗ ਵਾਲੇ ਦਿਨ ਇਹਦਾ।
ਹਾਂ, ਪ੍ਰਸ਼ਾਦ ਵੰਡ ਦਾਂਗੇ। ਇਹ ਗੁਰੂ ਘਰ ਦੀ ਜਿਹੜੇ ਸੰਗਤ ਦੇ ਵਿੱਚ ਜਿਹੜਾ ਸੇਵਾਦਾਰ ਆਉਣਗੇ, ਸੰਗਤ ਬੈਠੇਗੀ, ਉਹ ਛਕ ਸਕਣਗੇ। ਹਾਂ, ਹਜੇ ਆਪਣੇ ਕੋਲ ਦਿਨ ਪਏ ਨੇ ਤੇ ਦਿਨਾਂ ਦੇ 5-6 ਦਿਨਾਂ 'ਚ ਵਧੀਆ ਬਣ ਜਾਣੇ।
ਯਾਰ, ਕੱਲ੍ਹ ਮੈਂ ਜੱਸੂ ਨੂੰ ਲਾਇਆ ਸੀ।
ਨਹੀਂ, ਉਹ ਮਸਾਲਾ ਦੂਜਾ ਨਹੀਂ ਉਹ ਹੁੰਦਾ।
ਉਹਨੇ ਚੇਤਾ ਭੁਲਾ ਤਾ।
ਉਹੀ ਮਸਾਲਾ ਸਾਰਾ ਉਹੀ ਵਧੀਆ ਚੱਲੇਗਾ। ਵਧੀਆ। ਹਾਂ, ਹੋਰ ਸਾਰੇ ਭਰਾ ਵਧੀਆ?
ਇਹ ਵੱਧ ਚੜ੍ਹ ਕੇ ਗੁਰੂ ਘਰ ਸੇਵਾ ਕਰਿਆ ਕਰੋ।
ਹਾਂਜੀ, ਗੁਰੂ ਘਰ ਆਓ ਤੇ ਸੇਵਾ ਕਰੋ।
ਆਇਆ ਨਹੀਂ ਐਤਕੀਂ, ਬਹੁਤ ਘੱਟ ਲੋਕ ਆਏ ਆ ਤੇ ਸਾਰਿਆਂ ਨੂੰ ਬੇਨਤੀ ਆ।
ਪਤਾ ਨਹੀਂ ਦੁਨੀਆ ਨੂੰ ਹੋ ਕੀ ਆ, ਗੁਰੂ ਘਰ ਤੋਂ ਕਿਉਂ ਲੋਕ ਭੱਜਦੇ ਨੇ।
ਪਤਾ ਨਹੀਂ, ਜਿੱਥੇ ਗੱਲਾਂ ਮਾਰਦੇ ਆ ਲੋਕ ਭੱਜ ਭੱਜ ਕੇ, ਜਿੱਥੇ ਗੱਲਾਂ ਦੇ ਕੜਾਹ ਬਣਦੇ ਆ।
ਜਿੱਥੇ ਗੱਲਾਂ ਦੇ ਕੜਾਹ, ਵੇਖ ਲੈ, ਹੈਂ।
ਸੇਵਾ ਕਰਨੀ ਹੁੰਦੀ ਉੱਥੇ ਕੋਈ
ਉਦੋਂ ਕੋਈ ਨਹੀਂ ਆਉਂਦਾ ਗਾ, ਅੱਗੇ ਪਿੱਛੇ ਸਾਰੇ ਇੱਥੇ।
ਸਹੀ ਗੱਲ ਹੈ।
ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਤੇ ਆਪਦੇ ਸੇਵਾਦਾਰਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਹੋਰ ਕੀ।
ਚਲੋ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਵੀਰ ਮੇਰੇ ਸੁੱਖ ਸਿੰਘ ਨੇ ਡਿਊਟੀ ਸੰਭਾਲ ਲਈ।
ਤੂੰ ਪਾਣੀ ਘੱਟ ਪਾਇਆ ਨਾ ਤਾਂ।
ਨਹੀਂ, ਮੈਂ ਇੱਕ ਵਾਰ ਯਾਰ ਉਂਝ ਹੀ ਕੀਤਾ ਸੀ ਮਾੜਾ ਜਿਹਾ। ਨਹੀਂ, ਨਹੀਂ ਯਾਰ।